ਵਾਲਮੀਕੀ ਸ਼ਕਤੀ, ਵਾਲਮੀਕੀ ਸ਼ਕਤੀ, ਜੈ ਭੀਮ, ਜੈ ਭੀਮ।
ਕਿ ਹਰ ਹਰ ਵਾਲਮੀਕੀ। ਅੱਜ ਦਾ ਜੋ ਰੋਸ ਮੁਜ਼ਾਹਰਾ ਕੱਢਿਆ ਗਿਆ ਵਾ, ਉਹ ਇੱਕ ਸਮਾਜ ਦੇ ਮੁੱਦੇ ਨੂੰ ਲੈ ਕੇ ਤੇ ਔਰ ਪਾਵਨ ਵਾਲਮੀਕ ਤੀਰਥ ਦੇ ਮੁੱਦੇ ਨੂੰ ਲੈ ਕੇ ਜਿਹੜਾ ਉਹ ਰੋਸ ਮਾਰਚ ਜਿਹੜਾ ਸਰਕਾਰ ਅਗਾੜੀ ਕੱਢਿਆ ਗਿਆ ਵਾ, ਉਹਦਾ ਮੰਗ ਪੱਤਰ ਦੇਣ ਵਾਸਤੇ ਪੁਤਲੀ ਘਰ ਤੋਂ ਚੱਲੇ ਤੇ ਇੱਥੇ ਕਚਹਿਰੀ ਪਹੁੰਚੇ ਆ। ਹੁਣ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਦਿੱਤਾ ਜਾਊਗਾ ਇਹਨਾਂ ਮਸਲਿਆਂ ਦੇ ਉੱਤੇ।
ਕੀ ਮੰਗਾਂ ਕੀ ਜਿਹੜੀਆਂ ਅੱਜ ਰੋਸ ਮਾਰਚ ਵਾਸਤੇ ਜਿਹੜਾ
ਮੰਗਾਂ ਇਹ ਆ ਕਿ ਪਾਵਨ ਵਾਲਮੀਕ ਤੀਰਥ ਦੇ ਉੱਤੇ ਜਿਹੜੀਆਂ ਉਹ ਬੱਸਾਂ ਜਿਹੜੀਆਂ ਲੱਗਣੀਆਂ ਚਾਹੀਦੀਆਂ, ਕਿਉਂਕਿ ਹਰ ਤੀਰਥ ਤੇ ਬੱਸ ਲੱਗੀ ਆ, ਇੱਥੇ ਸਾਡੇ ਤੀਰਥ ਉੱਤੇ ਕੋਈ ਨਹੀਂ ਆ। ਬਾਕੀ ਜੋ ਸਰਕਾਰ ਨੇ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ ਵੀ ਸਾਈਨ ਬੋਰਡ ਜਿਹੜਾ ਉਹ ਭੰਗ ਕੀਤਾ ਜਾਊਗਾ, ਉਹਦੇ ਵੱਲ ਹਾਲੇ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ। ਇਸ ਕਰਕੇ ਸਾਰੇ ਮੁਜ਼ਾਹਰਾ ਦੇਣ ਵਾਸਤੇ ਆਏ ਕਿ ਅੱਜ ਪਹਿਲੀ ਸ਼ੁਰੂਆਤ ਕੀਤੀ ਆ, ਇਹ ਰੋਸ ਮੁਜ਼ਾਹਰਾ ਸਾਰੇ ਪੰਜਾਬ ਦੇ ਵਿੱਚ ਹੋਏਗਾ।
ਹਰ ਵਾਲਮੀਕੀ ਅੱਜ ਮੂਲ ਨਿਵਾਸੀ ਵੱਲੋਂ ਤੇ ਸੰਤ ਸਮਾਜ ਵੱਲੋਂ ਰੋਸ ਮੁਜ਼ਾਹਰਾ ਕੀਤਾ ਗਿਆ, ਜਿਹਦੇ ਵਿੱਚ ਸਰਕਾਰ ਨੇ ਜੋ ਵਾਅਦੇ ਕੀਤੇ ਸੀਗੇ ਉਹ ਅਧੂਰੇ ਪਏ ਆ। ਪਾਵਨ ਵਾਲਮੀਕੀ ਦੀ ਸ਼ਰਾਈਨ ਬੋਰਡ ਭੰਗ ਕਰਨ ਦਾ ਸੀ, ਉੱਥੇ ਦੀ ਬੇਅਦਬੀਆਂ ਨੂੰ ਮੁੱਖ ਰੱਖਿਆ ਪਿਆ ਸੀ, ਲੇਕਿਨ ਕੋਈ ਵੀ ਅੱਜ ਤੱਕ ਕੰਮ ਨਹੀਂ ਹੋਇਆ। ਡਿਵੈਲਪਮੈਂਟ ਦਾ ਕੰਮ ਅਧੂਰਾ ਚੱਲਦਾ ਪਿਆ, ਸ਼ਰਾਈਨ ਬੋਰਡ ਭੰਗ ਨਹੀਂ ਕੀਤਾ ਗਿਆ। ਉਹਦੇ ਨਾਲ ਨਾਲ ਦਲਿਤ ਬੱਚਿਆਂ ਦੇ ਨਾਲ, ਲੜਕੀਆਂ ਨਾਲ ਬਦਸਲੂਕੀਆਂ ਹੁੰਦੀਆਂ ਪਈਆਂ, ਬਲਾਤਕਾਰ ਹੁੰਦੇ ਪਏ, ਲੇਕਿਨ ਉੱਧਰ ਕੇਅਰ ਨਹੀਂ ਕੀਤੀ ਜਾ ਰਹੀ। ਇਹਨਾਂ ਸਰਕਾਰ ਨੂੰ ਜਗਾਉਣ ਦੇ ਵਾਸਤੇ, ਮੋਦੀ ਦੀ ਸਰਕਾਰ ਨੂੰ ਝਟਕਾ ਦੇਣ ਦੇ ਵਾਸਤੇ ਅੱਜ ਸਾਰਾ ਸਮਾਜ ਇਕੱਤਰ ਹੋਇਆ ਹੈ, ਜਿਨ੍ਹਾਂ ਨੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਹੈ। ਜੇਕਰ ਇਹਨਾਂ ਨੂੰ ਕੋਈ ਟਾਈਮ ਬਾਉਂਡ ਕਰਕੇ ਮੰਗਾਂ ਸਾਡੀਆਂ ਨਾ ਕੀਤੀਆਂ, ਇਹ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੰਗ ਪੱਤਰ ਦਿੱਤਾ ਗਿਆ, ਕੀ ਕਹਿਣਾ?
ਪਹਿਲੇ ਤਾਂ ਸਭ ਤੋਂ ਪਹਿਲੇ ਸਾਰੇ ਨਿਊਜ਼ ਰਿਪੋਰਟਰਾਂ ਦਾ ਮੈਂ ਬੜਾ ਧੰਨਵਾਦੀ ਹਾਂ, ਜਿਹੜੇ ਮੇਰੇ ਵੀਰ ਹਰ ਵਾਰ ਦਲਿਤ ਸਮਾਜ ਦੇ ਮੂਲ ਨਿਵਾਸੀ ਸਮਾਜ ਦੀ ਜਿਹੜੀ ਖਬਰ ਹੈਗੀ ਆ ਉਹ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾਉਂਦੇ ਆ। ਤੇ ਅੱਜ ਦਾ ਜਿਹੜਾ ਰੋਸ ਮਾਰਚ ਸੀਗਾ ਉਹ ਭਾਰਤੀਯ ਮੂਲ ਨਿਵਾਸੀ ਮੁਕਤੀ ਮੋਰਚਾ ਵੱਲੋਂ ਲਿਖਿਆ ਗਿਆ ਸੀਗਾ, ਜਿਹਦੇ ਵਿੱਚ ਸਾਡੇ ਪਾਵਨ ਵਾਲਮੀਕੀ ਤੀਰਥ ਤੋਂ ਸਾਡੇ ਸੰਤ ਸਮਾਜ, ਸਾਡੇ ਮੁਖੀ ਤੀਰਥ ਦੇ ਬਾਬਾ ਮਲਕੀਤ ਨਾਥ ਜੀ ਨੇ ਜਿਨ੍ਹਾਂ ਦੀ ਅਗਵਾਈ ਕੀਤੀ। ਤੇ ਅੱਜ ਦੇ ਜਿਹੜੇ ਮੁੱਦੇ ਸੀਗੇ ਉਹ ਸਭ ਤੋਂ ਵੱਡਾ ਮੁੱਦਾ ਜਿਹੜਾ ਸੀਗਾ ਨਸ਼ਿਆਂ ਦਾ ਸੀਗਾ, ਕਿਉਂਕਿ ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਦੇ ਨਾਂ ਤੋਂ ਜਾਣਿਆ ਜਾਂਦਾ। ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗਣ ਡਿਆ, ਉਹ ਪੰਜਾਬ ਦੇ ਵਿੱਚ ਉਹਨੂੰ ਨੱਥ ਪਾਉਣ ਦੀ ਲੋੜ ਸੀਗੀ। ਜਿੰਨੀਆਂ ਵੀ ਸਰਕਾਰਾਂ ਆਈਆਂ ਝੂਠੇ ਵਾਅਦੇ ਕਰਕੇ ਚਲੇ ਗਈਆਂ, ਅੱਜ ਵੀ ਜਿਹੜਾ ਨਸ਼ਾ ਹੈ ਉਹ ਚਰਮ ਸੀਮਾ ਤੇ ਹੈ। ਦੂਸਰੀ ਗੱਲ ਸੀਗੀ ਵੀ ਸਾਡੇ ਬੱਚਿਆਂ ਨੂੰ ਜੋ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਨੇ ਸੰਵਿਧਾਨ ਦੇ ਵਿੱਚ ਹੱਕ ਹਕੂਕ ਲੈ ਕੇ ਦਿੱਤੇ ਆ, ਉਹਦੇ ਵਾਸਤੇ ਸੰਵਿਧਾਨ ਦੇ ਵਿੱਚ ਮੈਟ੍ਰਿਕ ਸਕਾਲਰਸ਼ਿਪ ਦਿੱਤੀ ਜਾਂਦੀ ਸੀ, ਅੱਜ ਉਹਨੂੰ ਵੀ ਰੋਕ ਲਿਆ ਗਿਆ। ਜੇ ਕਾਂਗਰਸ ਦੀ ਗੱਲ ਕਰ ਕਰੀਏ ਤਾਂ ਉਹ ਮੰਤਰੀ ਨੇ ਪਹਿਲੇ ਪੈਸਾ ਖਾ ਲਿਆ, ਅੱਜ ਦੇ ਟਾਈਮ ਤੇ ਉਹਨਾਂ ਨੂੰ ਜਿਹੜੀ ਫੰਡਿੰਗ ਆ ਪ੍ਰੋਵਾਈਡ ਨਹੀਂ ਹੋ ਰਹੀ ਤੇ ਬੱਚੇ ਡਿਗਰੀਆਂ ਕਰਕੇ ਫਿਰ ਵੀ ਸੜਕਾਂ ਤੇ ਬੈਠ ਰਹੇ ਆ। ਦੂਜੀ ਗੱਲ ਇਹ ਸੀਗੀ ਪੰਜਾਬ ਸਰਕਾਰ ਕੋਲੋਂ ਵੀ ਜਿਹੜਾ ਦੋ ਸਾਲ ਦਾ ਕਾਰਜਕਾਲ ਹੋਣ ਦੇ ਬਾਅਦ ਵੀ ਉਹਨਾਂ ਨੇ ਕਿਹਾ ਸੀ ਵੀ ਦਲਿਤ ਮੁੱਖ ਮੰਤਰੀ ਜਿਹੜਾ ਬਹੁਤ ਜਲਦੀ ਪੰਜਾਬ ਦੇ ਵਿੱਚ ਚਿਹਰਾ ਦਿੱਤਾ ਜਾਏਗਾ, ਅੱਜ ਦੋ ਸਾਲ ਹੋ ਚੁੱਕੇ ਆ ਤੇ ਭਗਵੰਤ ਮਾਨ ਸਾਹਿਬ ਨੂੰ ਦਲਿਤ ਸਮਾਜ ਦੇ ਵਿੱਚ ਉਹ ਹਾਲੇ ਵੀ ਕੋਈ ਕਾਬਲ ਡਿਪਟੀ ਜਿਹੜਾ ਮੁੱਖ ਮੰਤਰੀ ਲਾਉਣ ਨੂੰ ਉਹ ਹਾਲੇ ਤੱਕ ਚਿਹਰਾ ਕੋਈ ਦਿੱਤਾ ਨਹੀਂ ਉਹਨਾਂ ਨੇ। ਸਾਡੀ ਮੰਗ ਸੀਗੀ ਖਾਸ ਤੌਰ ਤੇ ਵੀ ਚੌਵੀ ਦੇ ਜਿਹੜੇ ਇਲੈਕਸ਼ਨ ਹੋ ਰਹੇ ਆ ਉਹਦੇ ਵਿੱਚ ਈ ਵੀ ਐਮ ਦਾ ਘੁਟਾਲਾ, ਕਿਉਂਕਿ ਈ ਵੀ ਐਮ ਮਸ਼ੀਨ ਜਿਹੜੀ ਕਿ ਦੇਸ਼ਾਂ ਨੇ ਬਣਾਈ ਸੀਗੀ, ਬਾਹਰ ਕੰਟਰੀਆਂ ਨੇ, ਉੱਥੇ ਵੀ ਬੈਨ ਕਰ ਦਿੱਤੀ ਗਈ ਆ। ਇਹ ਸਭ ਤੋਂ ਵੱਡਾ ਘੁਟਾਲਾ ਜਿਹੜਾ VOTING ਦਾ ਈ ਵੀ ਐਮ ਦਾ ਉਹ ਇਸ ਵੇਲੇ ਭਾਰਤ ਦੇਸ਼ ਦੇ ਵਿੱਚ ਹੋ ਰਿਹਾ, ਤੇ ਸਾਡੀ ਮੰਗ ਸੀ ਵੀ ਇਹਨੂੰ ਬੰਦ ਕਰਕੇ ਬੈਲਟ ਪੇਪਰ ਤੋਂ ਜਿਹੜੀਆਂ VOTING ਹੈਗੀ ਆ ਉਹ ਕਰਾਈ ਜਾਵੇ। ਸਾਡਾ ਇੱਕ ਮੁੱਦਾ ਸੀਗਾ ਵੀ ਤੁਗਲਕਾਬਾਦ ਦੀ ਜ਼ਮੀਨ ਜਿਹੜੀ ਸੈਂਟਰ ਸਰਕਾਰ ਨੇ ਹੜੱਪੀ ਹੋਈ ਆ ਉਹਨੂੰ ਛੇਤੀ ਤੋਂ ਛੇਤੀ ਬਹਾਲ ਕੀਤਾ ਜਾਵੇ। ਸਾਡਾ ਲੋਕਲ ਮੁੱਦਾ ਸੀਗਾ ਵੀ ਸੀਐਮ ਸਾਹਿਬ ਦੇ ਨਾਲ ਬਾਬਾ ਜੀ ਦੀ ਅਗਵਾਈ ਦੇ ਵਿੱਚ ਸੀਐਮ ਹਾਊਸ ਦੇ ਵਿੱਚ ਮੀਟਿੰਗ ਹੋਈ ਸੀ, ਜਿੱਥੇ ਉਹਨਾਂ ਨੇ ਕਿਹਾ ਸੀਗਾ ਕਿ ਭਗਵਾਨ ਵਾਲਮੀਕੀ ਤੀਰਥ ਦੇ ਵਿੱਚ ਜਿਹੜਾ ਬੱਸਾਂ ਪ੍ਰੋਵਾਈਡ ਕਰਾਈਆਂ ਜਾਣਗੀਆਂ, ਕਿਉਂਕਿ ਇਹ ਨੈਸ਼ਨਲ ਲੈਵਲ ਦਾ ਤੀਰਥ ਆ ਜਿੱਥੋਂ ਅਲੱਗ-ਅਲੱਗ ਦੇਸ਼ਾਂ ਵਿਦੇਸ਼ਾਂ 'ਚੋਂ ਪੂਰੇ ਭਾਰਤ ਤੋਂ ਸ਼ਰਧਾਲੂ ਆਉਂਦੇ ਨੇ, ਤੇ ਉਹਨਾਂ ਵਾਸਤੇ ਫ੍ਰੀ ਬੱਸਾਂ ਪ੍ਰੋਵਾਈਡ ਕਰਾਈਆਂ ਜਾਣ, ਉਹ ਵੀ ਹਾਲੇ ਤੱਕ ਨਹੀਂ ਪ੍ਰੋਵਾਈਡ ਹੋਈਆਂ।
ਕੀ ਆਸ਼ਵਾਸਨ ਦਵਾਇਆ ਗਿਆ?
ਅੱਜ ਜਿਹੜਾ ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ, ਕੀ ਆਸ਼ਵਾਸਨ ਦਿੱਤਾ?
ਤੁਸੀਂ ਆਏ ਹੋ?
ਅੱਜ ਅਸੀਂ ਜਿਹੜਾ ਮੰਗ ਪੱਤਰ ਦਿੱਤਾ ਗਿਆ ਉਹ ਰਾਸ਼ਟਰਪਤੀ ਜੀ ਦੇ ਨਾਮ ਦਿੱਤਾ ਗਿਆ ਥਰੂ ਟੂ ਡੀਸੀ ਸਾਹਿਬ ਕਿ ਇਹ ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਉੱਥੋਂ ਤੱਕ ਪਹੁੰਚਾਈਆਂ ਜਾਣ ਤੇ ਬਹੁਤ ਹੀ ਜਲਦ ਇੰਪਲੀਮੈਂਟ ਕੀਤਾ ਜਾਵੇ। ਪਰ ਬੜੀ ਮੰਦਭਾਗੀ ਘਟਨਾ ਇਹ ਆ, ਮੈਂ ਤੁਹਾਡੇ ਭਰਾਵਾਂ ਨਾਲ ਸ਼ੇਅਰ ਕਰਨਾ ਚਾਹਾਂਗਾ ਵੀ ਕੁਝ ਬੀਜੇਪੀ ਦੇ ਲੀਡਰ ਜਿਹੜੇ ਕਿ ਸ਼ਾਇਦ ਮੈਂ ਪੇਡ ਵੀ ਕਹਿ ਸਕਦਾ ਉਹਨਾਂ ਨੂੰ, ਵੀ ਉੱਥੋਂ ਭੇਜੇ ਹੋਏ ਲੋਕ ਸੈਂਟਰ ਚੋਂ, ਜੋ ਹਰਿਆਣਾ ਦੇ ਬਾਰਡਰ ਤੇ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਹੋ ਰਿਹਾ ਸੀ, ਉਹ ਅੱਜ ਸਾਡੇ ਦਲਿਤ ਸਮਾਜ ਦੇ ਨਾਲ ਵੀ ਅੰਮ੍ਰਿਤਸਰ ਦੇ ਵਿੱਚ ਦੇਖਣ ਚ ਆਇਆ ਵੀ ਇੱਕ ਰੋਸ ਮਾਰਚ ਜਿਹੜਾ ਸਮੂਹ ਪੰਜਾਬ ਦੀ ਆਵਾਮ ਦੀ ਆਵਾਜ਼ ਆ, ਉਹਦੀ ਗੱਲ ਕਰਨ ਅਸੀਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਸ ਧਰਤੀ ਤੇ ਪਹੁੰਚੇ ਹਾਂ। ਤੇ ਇਸ ਜਿਹੜੀਆਂ ਮੰਗਾਂ ਮੈਂ ਤੁਹਾਡੇ ਨਾਲ ਰੱਖੀਆਂ, ਇਹਨਾਂ ਮੰਗਾਂ ਦਾ ਵਿਰੋਧ ਉਹ ਲੋਕਾਂ ਨੇ ਡਟ ਕੇ ਕੀਤਾ, ਜਿਹਦੇ ਕਰਕੇ ਅਸੀਂ ਪ੍ਰਸ਼ਾਸਨ ਦਾ ਬਹੁਤ ਧੰਨਵਾਦੀ ਹਾਂ, ਸਾਡੇ ਸੀਪੀ ਸਾਹਿਬ ਦਾ, ਹਰਪਾਲ ਸਰ ਦਾ ਤੇ ਬਾਕੀ ਸਾਰੇ ਪ੍ਰਸ਼ਾਸਨ ਦੇ ਮੁਖੀਆਂ ਦਾ, ਜਿਨ੍ਹਾਂ ਨੇ ਬਹੁਤ ਸਹੀ ਢੰਗ ਦੇ ਨਾਲ ਇਸ ਰੋਸ ਮਾਰਚ ਨੂੰ ਸੁਚਾਰੂ ਕੀਤਾ ਤੇ ਇੱਥੋਂ ਤੱਕ ਭੇਜਿਆ। ਤੇ ਇੰਨਾ ਹੀ ਕਹਿੰਦੇ ਹੋਏ ਫਿਰ ਰਜਾ ਲਵਾਂਗੇ ਜੀ। ਤੁਹਾਡਾ ਬਹੁਤ ਬਹੁਤ ਇੱਕ ਵਾਰੀ ਫਿਰ ਧੰਨਵਾਦ। ਇੱਕ ਬਾਬਾ ਜੀ ਦੀ ਅਗਵਾਈ ਦੇ ਵਿੱਚ ਗੱਲ ਹੋਈ ਸੀ ਵੀ ਸ਼ਾਈਨ ਬੋਰਡ ਨੂੰ ਭੰਗ ਕਰਕੇ ਤਾਂ ਉਹਨੂੰ ਸਹੀ ਢੰਗ ਦੇ ਨਾਲ ਸੁਚਾਰੂ ਕੀਤਾ ਜਾਵੇ, ਜਿਸ ਸਾਡੇ ਜਿੰਨਾ ਸੰਤ ਸਮਾਜ ਆ ਉਹਨਾਂ ਦੀ ਅਗਵਾਈ ਦੇ ਵਿੱਚ ਸ਼ਾਈਨ ਬੋਰਡ ਦੀ ਤਿਆਰੀ ਕੀਤੀ ਜਾਵੇ।
ਹਾਂਜੀ, ਨਾਲ ਖਲੋ।
ਇੱਧਰ ਖਲੋ ਬੋਲ।
ਦਾ ਜਿਹੜਾ ਰੂਟ ਮਾਰਚ ਇਹ ਕੱਢਿਆ ਗਿਆ ਆ ਸੰਤਾਂ ਵੱਲੋਂ ਤੇ ਬਹੁਤ ਵਧੀਆ ਸ਼ਾਂਤੀਪੂਰਵਕ ਹੋਇਆ ਆ ਤੇ ਵੱਖ-ਵੱਖ ਮੁੱਦਿਆਂ ਤੇ ਜਿਹੜੀ ਆਪਣਾ ਮੇਰਾ ਡੀ ਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਆ ਤੇ ਔਰ ਹੋਰ ਕੋਈ ਵੀ ਜੇ ਕੋਈ ਰਹਿੰਦੀ ਆ ਗੱਲਬਾਤ ਤੇ ਉਹਦੇ ਤੇ ਵੀ ਬਾਅਦ ਚੋਂ ਕੋਈ ਵਿਚਾਰ ਵਟਾਂਦਰਾ ਕੀਤਾ ਜਾਊਗਾ। ਖਾਸ ਕਰਕੇ ਜਿਹੜਾ ਅਸੀਂ ਬੱਸਾਂ ਵਾਲੀ ਗੱਲ ਕਹਿੰਦੇ ਹਾਂ, ਅਸੀਂ ਵੀ ਕਹਿੰਦੇ ਹਾਂ ਵੀ ਸਾਡੇ ਵਾਲਮੀਕ ਤੀਰਥ ਨੂੰ ਜਿਹੜੀਆਂ ਨੇ ਬੱਸਾਂ ਚੱਲਣੀਆਂ ਚਾਹੀਦੀਆਂ ਨੇ, ਕਿਉਂਕਿ ਹੋਰ ਵੀ ਜਿਸ ਤਰ੍ਹਾਂ ਚੱਲਦੀਆਂ ਨੇ ਤੇ ਸਰਕਾਰੀ ਬੱਸਾਂ ਨੇ, ਕਿਉਂਕਿ ਤੀਰਥ ਤੋਂ ਕਿਸੇ ਨੂੰ ਕੋਈ ਆਉਣ ਜਾਣ ਦੀ ਤੰਗੀ ਨਾ ਹੋਵੇ। ਕਈ ਵਾਰ ਹੁਣ ਜਿਸ ਤਰ੍ਹਾਂ ਆਧਾਰ ਕਾਰਡ 'ਤੇ ਇਹਨਾਂ ਨੇ ਚਲਾਇਆ ਸੀ ਸਿਸਟਮ, ਇਸ ਕਰਕੇ ਤੀਰਥ ਨੂੰ ਵੀ ਦੋ ਬੱਸਾਂ ਉੱਧਰ ਨੂੰ ਚੱਲਣ ਜਿਹੜੀਆਂ ਆਉਣ ਜਾਣ ਦੀ, ਮਤਲਬ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ ਅਤੇ ਸੰਗਤ ਵੱਧ ਤੋਂ ਵੱਧ ਜਾਵੇ।
ਅੱਜ ਦੀ ਮੰਗ ਪੱਤਰ ਦਾ ਕੀ ਆ?
ਸਾਨੂੰ ਆਸ਼ਵਾਸਨ ਪ੍ਰਸ਼ਾਸਨ ਨੇ ਦਵਾਇਆ ਆ ਅਤੇ ਉਹਨਾਂ ਨੇ ਕਿਹਾ ਆ ਵੀ ਜਿਹੜੀਆਂ ਵੀ ਤੁਹਾਡੀਆਂ ਮੰਗਾਂ ਨੇ ਪੂਰੀਆਂ ਕਰਾਂਗੇ, ਜ਼ਰੂਰ ਕੀਤੀਆਂ ਜਾਣਗੀਆਂ।
ਅਗਰ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਕੀ ਹੋਗਾ ਤੁਹਾਡੇ ਕੋਲ?
ਜੇ ਨਾ ਮੰਗਾਂ ਸਾਡੀਆਂ ਪੂਰੀਆਂ ਹੋਣਗੀਆਂ ਤਾਂ ਤਿੱਖਾ ਸੰਘਰਸ਼ ਕੀਤਾ ਜਾਊਗਾ। ਇਸ ਤੋਂ ਵੀ ਵੱਡਾ ਜਿਹੜਾ ਆਪਣਾ ਮਾਰਾ ਰੋਡ ਮਾਰਚ ਕੱਢਿਆ ਜਾਊਗਾ ਜਾਂ ਕਿਸੇ ਹਸਾਹੀ ਭੰਡਾਰੀ ਪੁਲ 'ਤੇ ਬਵਾਂਗੇ ਔਰ ਸਾਰੇ ਪੰਜਾਬ ਦੀ ਕਾਲ ਦਿੱਤੀ ਜਾਊਗੀ ਫਿਰ ਬੰਦ ਦੀ ਫਿਰ।
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਆ ਔਰ ਮੇਰੇ ਨਾਲ ਪੂਰੇ ਮੇਰੇ ਜਿਹੜੇ ਸੰਗਠਨ ਦੀ ਪੂਰੀ ਟੀਮ ਆ ਔਰ ਮੈਂ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਦਾ ਸੀਨੀਅਰ ਮੈਂਬਰ ਵੀ ਆ। ਅੱਜ ਜੋ ਰੋਡ ਜਿਹੜਾ ਰੋਸ ਮਾਰਚ ਜਿਹੜਾ ਕੀਤਾ ਗਿਆ ਰੋਡ ਦੇ ਉੱਤੇ ਆ ਕੇ ਤੇ ਜਿਹੜਾ ਸਰਕਾਰ ਦੇ ਪ੍ਰਤੀ ਇਹ ਕੱਢਿਆ ਗਿਆ ਰੋਸ, ਇਹ ਜਿਹੜਾ ਸਾਡੇ ਦਲਿਤ ਭਾਈਚਾਰੇ ਦੇ ਨਾਲ ਜਿਹੜਾ ਧੱਕੇਸ਼ਾਹੀ ਹੋ ਰਹੀ ਆ, ਜਿਹੜੀ ਤਾਨਾਸ਼ਾਹੀ ਹੋ ਰਹੀ ਆ, ਉਹਦੇ ਇਸ ਵਜੋਂ ਅਸੀਂ ਇਹ ਰੋਸ ਮੁਜ਼ਾਹਰਾ ਜਿਹੜਾ ਕੀਤਾ ਵਾ। ਔਰ ਜਿਹੜਾ ਇਹ ਰੋਸ ਮੁਜ਼ਾਹਰਾ ਵਾ, ਇਹ ਭਾਰਤੀਯ ਮੂਲ ਨਿਵਾਸੀ ਮੁਕਤੀ ਮੋਰਚਾ ਅਤੇ ਉਹਨਾਂ ਦੇ ਨਾਲ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਔਰ ਪਾਵਨ ਵਾਲਮੀਕੀ ਤੀਰਥ ਤੋਂ ਜਿਹੜੇ ਸੰਤ ਮਲਕੀਤ ਨਾਥ ਜੀ ਔਰ ਸਾਧੂ ਸੰਤਾਂ ਦੀ ਰਹਿਨੁਮਾਈ ਦੇ ਵਿੱਚ ਇਹ ਨਿਕਲਿਆ ਵਾ ਤੇ ਅਸੀਂ ਚਾਹੁੰਦੇ ਆ ਕਿ ਜੇ ਪੰਜਾਬ ਸਰਕਾਰ ਜੇ ਦਲਿਤਾਂ ਦੇ ਹੱਕ ਜਿਹੜੇ ਜੇ ਨਹੀਂ ਦੇਗੀ ਤੇ ਕੱਲ੍ਹ ਨੂੰ ਜਿਹੜਾ ਮੂਲ ਨਿਵਾਸੀ ਆ ਉਹ ਆਪਣੇ ਹੱਕ ਲੈਣਾ ਜਾਣਦਾ ਵਾ। ਜੇ ਤੇ ਸਾਡੇ ਜਿਸ ਤਰ੍ਹਾਂ ਹੁਣ ਜਿਸ ਤਰ੍ਹਾਂ ਈ ਵੀ ਐਮ ਦਾ ਮੁੱਦਾ ਵਾ, E V M E V M ਦੇ ਮੁੱਦੇ ਤੇ ਦੇਖੋ ਤੁਸੀਂ, ਅਸੀਂ ਸੋਚ ਕੇ ਬੈਲਟ ਪੇਪਰ ਦਾ ਜਿਹੜੀ ਵੋਟ ਕਰਾਈ ਜਾਵੇ ਔਰ ਈ ਵੀ ਐਮ ਨੂੰ ਖਤਮ ਕੀਤਾ ਜਾਵੇ। ਔਰ ਜਿਹੜੀ ਸਾਡੇ ਸਕੂਲ ਦੇ ਬੱਚਿਆਂ ਦੀ ਸਕਾਲਰਸ਼ਿਪ ਆ ਉਹਦੇ ਸੰਬੰਧ ਦੇ ਵਿੱਚ ਆ, ਜਿਹੜੇ ਸਾਡੇ ਐਸੀ ਭਾਈਚਾਰੇ ਦੇ ਜਿਹੜੇ ਜਿਹੜੇ ਕੋਈ ਮਸਲੇ ਹੈਗੇ ਆ, ਜਿਹੜੇ ਪ੍ਰਸ਼ਾਸਨ ਕੋਲ ਵੀ ਹੈਗੇ ਆ, ਜਿਹੜੀ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ, ਤੇ ਅਸੀਂ ਪੰਜਾਬ ਸਰਕਾਰ ਨੂੰ, ਮਾਨ ਸਾਹਿਬ ਨੂੰ ਕਹਿੰਦੇ ਆ ਕਿ ਇਹਨਾਂ ਦੀਆਂ ਸੁਣਵਾਈਆਂ ਕਰਨ। ਔਰ ਜਿਹੜਾ ਤੁਸੀਂ ਕਿਹਾ ਸੀ ਕਿ ਦਲਿਤ ਸਮਾਜ ਦਾ ਡਿਪਟੀ ਸੀ ਐਮ ਵੀ ਲੱਗੇਗਾ, ਉਹ ਵੀ ਅੱਜ ਤੱਕ ਜਿਹੜਾ ਨਹੀਂ ਲੱਗਾ। ਤੇ ਅਸੀਂ ਚਾਹੁੰਦੇ ਹਾਂ ਕਿ ਜੇ ਆਉਣ ਵਾਲੀ ਸਮੇਂ ਦੇ ਵਿੱਚ ਜੇ ਤੁਸੀਂ ਆਪਣੀ ਸਰਕਾਰ ਬਣਾਉਣਾ ਚਾਹੁੰਦੇ ਜੇ, ਤੇ ਜੇ ਬਾਬਾ ਸਾਹਿਬ ਅੰਬੇਡਕਰ ਨੇ ਜਿਹੜੇ ਅਧਿਕਾਰ ਦਲਿਤ ਭਾਈਚਾਰਿਆਂ ਨੂੰ ਦਿੱਤੇ ਆ ਉਹ ਉਹਨਾਂ ਨੂੰ ਦੇਣ। ਜੇ ਅਗਰ ਨਹੀਂ ਦੋਗੇ ਤੇ ਆਉਣ ਵਾਲੇ ਜਿਹੜੇ ਸਿੱਟੇ ਆ ਤੁਹਾਡੀ ਆਉਣ ਸਰਕਾਰ ਦੇ ਵਿੱਚ ਫਿਰ ਉਹ ਗੰਭੀਰ ਹੋਣਗੇ। ਤੇ ਇਹਦਾ ਜਵਾਬ ਜਿਹੜਾ ਵਾ ਉਹ ਜਿਹੜਾ ਵਾ ਆਪਾਂ ਜਦੋਂ VOTING ਹੋਏਗੀ ਉਸ ਟਾਈਮ ਦੇ ਵਿੱਚ ਆਪਾਂ ਜਵਾਬ ਦੇਵਾਂਗੇ ਜੀ।
ਅੱਜ ਕੀ ਆਸ਼ਵਾਸਨ ਮਿਲਿਆ ਡੀਸੀ ਸਾਹਿਬ ਵੱਲੋਂ?
ਅੱਜ ਦੇਖੋ ਜੀ, ਜੋ ਆਸ਼ਵਾਸਨ ਤੁਹਾਨੂੰ ਪਤਾ ਹੀ ਆ ਕਿ ਡੀਸੀ ਹੋਵੇ ਚਾਹੇ ਕਮਿਸ਼ਨਰ ਹੋਵੇ ਚਾਹੇ ਸਰਕਾਰਾਂ ਹੋਣ, ਇਹ ਜਿਹੜੇ ਆ ਝੂਠੇ ਆਸ਼ਵਾਸਨ ਤੇ ਦਿੰਦੇ ਰਹਿੰਦੇ ਆ, ਮਗਰ ਅਸੀਂ ਫੇਤ ਉਹਦੇ ਤੇ ਕਰਦੇ ਆ ਜੋ ਮੌਜੂਦਾ ਇਸ ਟਾਈਮ ਸਾਡੇ ਲੋਕਾਂ ਨੂੰ ਮਿਲਦਾ ਪਿਆ ਵਾ, ਅਸੀਂ ਤੇ ਉਹਦੀ ਗੱਲ ਕਰਾਂਗੇ। ਅੱਜ ਅਸੀਂ ਆਪਣਾ ਸਾਧੂ ਸੰਤਾਂ ਦੇ ਨਾਲ ਮੰਗ ਪੱਤਰ ਤੇ ਦਿੱਤਾ ਵਾ ਤੇ ਗਾਂਹ ਦੀ ਜਿਹੜੀ ਕਾਰਵਾਈ ਹੈ, ਜੇ ਤੇ ਸਾਡੀ ਸੁਣਵਾਈ ਹੋਏਗੀ ਤੇ ਠੀਕ ਹੈ, ਨਹੀਂ ਤੇ ਹੱਕ ਲੈਣ ਵਾਸਤੇ ਫਿਰ ਰੋਡਾਂ ਦੇ ਉੱਤੇ ਆਵਾਂਗੇ ਆਪਾਂ। ਜੈ ਵਾਲਮੀਕੀ ਜੀ।
ਲੈ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸਤਿਗੁਰੂ ਮਲਕੀਤਨਾਥ ਮਹਾਰਾਜ ਕੀ ਜੈ। ਅੱਜ ਦਾ ਜਿਹੜਾ ਰੋਸ ਮਾਰਚ ਹੈਗਾ ਸਮਾਜ ਦੇ ਮੁੱਦਿਆਂ ਨੂੰ ਲੈ ਕੇ ਵਾਲਮੀਕ ਸਮਾਜ ਵੱਲੋਂ ਤੇ ਸੰਤ ਸਮਾਜ ਤੋਂ ਸਤਿਗੁਰੂ ਮਲਕੀਤਨਾਥ ਮਹਾਰਾਜ ਜੀ ਦੀ ਅਗਵਾਈ ਵਿੱਚ ਕੱਢਿਆ ਗਿਆ ਵਾ, ਔਰ ਮਾਨਯੋਗ ਏਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਰਾਹੀਂ ਜਿਹੜਾ ਪੰਜਾਬ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜੀ ਪੰਜਾਬ ਸਰਕਾਰ ਨੇ ਸਾਡੇ ਸਮਾਜ ਨਾਲ, ਦਲਿਤ ਸਮਾਜ ਨਾਲ ਜਿਹੜੇ ਵਾਅਦੇ ਕੀਤੇ ਸੀ ਉਹਨੂੰ ਜਲਦ ਪੂਰੇ ਕਰੇ। ਅਗਰ ਇਹ ਜੇ ਵਾਅਦੇ ਨਹੀਂ ਪੂਰੇ ਹੋਏ ਤੇ ਜਿਹੜਾ ਸੰਘਰਸ਼ ਹੈ ਪੂਰੇ ਪੰਜਾਬ ਦੇ ਵਿੱਚ ਹੀ ਹੋਊਗਾ।
ਤੁਹਾਨੂੰ ਉਹਨਾਂ ਨੇ ਕੀ ਆਸ਼ਵਾਸਨ ਦਵਾਇਆ ਜੀ ਤੁਹਾਨੂੰ?
ਜੀ ਏਡੀਸੀ ਸਾਹਿਬ ਨੇ ਇਹ ਆਸ਼ਵਾਸਨ ਦਵਾਇਆ ਕਿ ਤੁਹਾਡੀ ਜਿਹੜੀ ਮੰਗ ਹੈ ਉਹ ਪੰਜਾਬ ਸਰਕਾਰ ਤੱਕ ਤੇ ਸੈਂਟਰ ਸਰਕਾਰ ਤੱਕ ਰੱਖੀ ਜਾਊਗੀ।
ਅਗਰ ਨਹੀਂ ਹੱਲ ਹੁੰਦਾ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ ਜੀ?
ਜੀ ਇਹ ਜਿਹੜੇ ਇਹ ਜਿਹੜੀ ਸਾਡੇ ਮੰਗ ਆ ਜਿਹੜੀਆਂ ਇਹ ਪੂਰੇ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਇਹ ਡੀਸੀਆਂ ਨੂੰ ਮੰਗ ਪੱਤਰ ਦਿੱਤਾ ਜਾਊਗਾ, ਔਰ ਇੱਕ ਵੱਡੇ ਇਕੱਠ ਕਰਕੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਇੱਕ ਵੱਡਾ ਪ੍ਰਦਰਸ਼ਨ ਕੀਤਾ ਜਾਊਗਾ ਵਾਲਮੀਕ ਸਮਾਜ ਵੱਲੋਂ ਕਿ ਜਿਹੜਾ ਪੰਜਾਬ ਸਰਕਾਰ ਆਪਣੇ ਵਾਅਦਿਆਂ ਤੋਂ ਮੁੱਕਰ ਰਹੀ ਹੈ, ਸਮਾਜ ਦੇ ਨਾਲ ਕੀਤੇ ਹੋਏ ਵਾਅਦਿਆਂ ਤੋਂ।
ਨੂੰ ਲੈ ਕੇ ਇਹਨਾਂ ਦੀ ਜਿਹੜੀ ਮੰਗ ਆ ਉਹ ਤੇ ਬੜੀ ਜਾਇਜ਼ ਹੈ, ਕਿਉਂਕਿ ਭਗਵੰਤ ਮਾਨ ਸਾਹਿਬ ਨੇ ਆਪ ਹੀ ਕਿਹਾ ਹੋਇਆ ਵਾ, ਹਰ ਜਗ੍ਹਾ ਤੇ ਐਡਵਰਟਾਈਜ਼ਮੈਂਟ ਕਰ ਰਹੇ ਨੇ ਕਿ ਮੈਂ ਜੀ ਤੀਰਥਾਂ ਨੂੰ ਫ੍ਰੀ ਕੀਤੇ ਹੋਏ ਨੇ, ਤੇ ਜਿਹੜੀਆਂ ਪੀਲੀਆਂ ਬੱਸਾਂ ਇੱਥੇ ਕੂੜਾ ਹੁੰਦੀਆਂ ਜਿਹੜੇ ਬਾਦਲ ਸਾਹਿਬ ਦੇ ਟਰਾਈਆਂ ਹੋਈਆਂ, ਸਾਨੂੰ ਵੀ ਦੇ ਦੇਣ ਅੱਠ ਦਸ ਇਸ ਤੀਰਥ ਨੂੰ ਚਲਾਉਣ ਵਾਸਤੇ। ਬਾਕੀ ਜੈ ਸ਼੍ਰੀ ਰਾਮ।